ਸੀ ਦੇਖ ਰਹੇ ਹੋ ਦਿਨਕਸ਼ਵਰ ਟੀਵੀ ਅੱਜ ਫਤੇਗੜ ਚੂੜੀਆਂ ਪੁਲਿਸ ਨੇ ਜਿਹੜਾ ਇੱਕ ਬੜਾ ਵੱਡਾ گرو ਜਿਹੜਾ ਉਹ ਕਾਬੂ ਕੀਤਾ ਜਿਹੜੇ ਕਿ ਲੁੱਟਾਂ ਮਾਰਾਂ ਕਰਦੇ ਸੀ ਖੋਹਾਂ ਕਰਦੇ ਸੀ ਤੇ ਉਹਨਾਂ ਨੇ ਲੋਕਾਂ ਦੇ ਨੱਕ ਵਿੱਚ ਦਮ ਕਰਕੇ ਰੱਖਿਆ ਸਾਡੇ ਨਾਲ ਨੇ ਡੀਐਸਪੀ ਸੁਖਪਾਲ ਸਿੰਘ ਜੀ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਇਹ ਸਰ ਕਿਸ ਤਰੀਕੇ ਦੇ ਨਾਲ ਇਹ ਲੁੱਟਾਂ ਖੋਹਾਂ ਕਰਦੇ ਸੀ ਤੇ ਇਹਨਾਂ ਦੇ ਕਿਹੜੇ ਕਿਹੜੇ ਮਾਮਲੇ ਹਨ ਇਹਨਾਂ ਦੀ ਜਿਹੜੀ ਮੋਟਰਸਪੈਂਡਿੰਗ ਜਿਹੜੀ ਹੈ ਮੰਤਰੀਤ ਜਿਹੜਾ ਹੈਗਾ ਵਾ ਇੱਥੇ ਜਿਹੜਾ ਮੇਨ ਇਹਨਾਂ ਦਾ ਸਾਡੇ ਕੋਲ ਜਿਹੜਾ ਅਸੀਂ ਫੜਿਆ ਹੈ ਮੰਤਰੀਤ ਚਾਗਲੇ ਦਾ ਇਹਨਾਂ ਦਾ ਮੇਨ ਇੱਥੇ ਪਹਿਲੇ ਵੀ ਤਿੰਨ ਚਾਰ ਕੇਸ ਰਿਸਟਰਡ ਨੇ ਇਹਦਾ ਇਹਨਾਂ ਦਾ ਮੇਨ ਮੋਟਰਸਪੈਂਡਿੰਗ ਇਹ ਸੀਗਾ ਕਿ ਇਹ ਪਹਿਲੇ ਤੇ ਮੋਟਰਸਾਈਕਲ ਖੁੰਦੇ ਸੀਗੇ ਵੀ ਮੋਟਰਸਾਈਕਲ ਰਾਤ ਦੇਲੇ ਇਹੋ 7-8 ਵਜ ਜਾਂਦੇ ਸੀਗੇ ਤੇ ਇਹ ਜਾ ਕੇ ਮੂੰਹ ਆਪਣੇ ਬੱਲੇ ਬੰਨ ਕੇ ਤੇ ਆਪਣਾ ਉਹਨਾਂ ਨੂੰ ਕੋਈ ਵੈਪਨ ਦਿਖਾ ਕੇ ਤੇ ਮੋਟਰਸਾਈਕਲ ਤੇ ਮੋਬਾਈਲ ਔਰ ਕੈਸ਼ ਵਾਰਾ ਖੋਲ ਲੈਂਦੇ ਸੀਗੇ ਇਹ ਸਾਡੇ ਇੱਥੇ 30 ਤਰੀਕ ਨੂੰ ਪਿਛਲੀ ਲਾਸਟ ਜਿਹੜੀ ਹੈ ਅਗਸਤ ਇਹਨਾਂ ਨੇ ਕਿਲਾ ਦਿਸਾ ਸਿੰਘ ਲਾਗੇ ਉਹਦਾ ਇੱਕ ਮੋਟਰਸਾਈਕਲ ਤੇ ਵਾਈਲਪਨ ਪਾਇਆ ਸੀਗਾ ਜੋ ਕਿ ਅਸੀਂ ਕੇਸ ਸਿਸਟਰ ਕਰਕੇ ਤਫਤੀਸ਼ ਕਰਕੇ ਉਹਦੇ ਵਿੱਚ ਮਨਪ੍ਰੀਤ ਮੰਨੂ ਤੇ ਇੱਕ ਹੋਰ ਜਿਹੜਾ ਜਸਪ੍ਰੀਤ ਬੋਡੇਵਾਲ ਇਹ ਦੋ ਬੰਦੇ ਅਸੀਂ ਅਰੈਸਟ ਕਰ ਲਏ ਸੀਗੇ ਬਟ ਇਹਨਾਂ ਨੇ ਸਾਡੇ ਫੜਨ ਤੋਂ ਪਹਿਲੇ-ਪਹਿਲੇ ਹੋਰ ਜਿਹੜੀਆਂ ਵਾਰਦਾਤਾਂ ਜਿਹੜੀਆਂ ਕੀਤੀਆਂ ਸੀ ਇੱਕ 5 ਤਰੀਕ ਨੂੰ ਇਹਨਾਂ ਨੇ ਜੱਜਾਣੀ ਪਿੰਡ ਹੈਗਾ ਉੱਥੋਂ ਇੱਕ ਲੇਡੀ ਕੋਲ ਇੱਕ ਮੋਪੇਡ ਖੋਈ ਸੀ ਜੱਜਾਣੀ ਪਿੰਡ ਵਿੱਚ ਜਿੱਥੇ ਚ ਪੈਂਦਾ ਉੱਥੇ ਕੇਸ ਰਜਿਸਟਰ ਹੋਇਆ ਉੱਥੇ ਇਹਨਾਂ ਨੇ ਜਿਹੜਾ ਇਕੱਠੇ ਹੋ ਕੇ ਤੇ ਵਪਨ ਦੀ ਲੋਕ ਤੇ ਲੇਡੀ ਕੋਲੋਂ ਜਿਹੜਾ ਵਾ ਉਹ ਮੋਪੇਡ ਕੋਈ ਸੀ ਉਹ ਮੋਪੇਡ ਵੀ ਅਸੀਂ ਬਰਾਮਦ ਕਰ ਲਈ ਆ ਤੇ ਉਸ ਤੋਂ ਬਾਅਦ ਇਹਨਾਂ ਨੇ ਸੱਤ ਤਰੀਕ ਨੂੰ ਸਤਲਾ ਨੂੰ ਖੈਰਾਕਲਾ ਪਿੰਡ ਦੇ ਵਿੱਚ ਜਿਹੜਾ ਇੱਕ ਇੱਕ ਸੀਐਸ ਸੀ ਸੈਂਟਰ ਹੁੰਦਾ ਆ ਉਹਦੇ ਵਿੱਚ 1.5 ਲੱਖ ਰੁਪਏ ਦੇ ਜਿਹੜਾ ਕੈਸ਼ ਇੱਕ ਲੈਪਟਾਪ ਤੇ ਪੰਜ ਮੋਬਾਈਲ ਫੋਨ ਜਿਹੜੇ ਆ ਉਹ ਵਪਨ ਦੀ ਲੋਕ ਤੇ ਨਾਲ ਪੰਜ ਜਣਿਆਂ ਨੇ ਖੜਾਕਾ ਮਾਰਿਆ ਸੀਗਾ ਉਹ ਜਦੋਂ ਅਸੀਂ ਸਾਰਾ ਕੇਸ ਦੀ ਇਨਵੈਸਟੀਗੇਸ਼ਨ ਕੀਤੀ ਤੇ ਇਹਦਾ ਮਨਪ੍ਰੀਤ ਮੰਨੂ ਹੈ ਇਹਨੇ ਜਿਹੜਾ ਵਾ ਜਿਹੜਾ ਮੋਟਰਸਾਈਕਲ ਪਹਿਲੇ ਖੋਇਆ ਸੀ 3 ਅਗਸਤ ਨੂੰ ਉਹ ਮੋਟਰਸਾਈਕਲ ਦੇ ਉੱਪਰ ਹੀ ਜਾ ਕੇ ਤੇ ਉਸ ਵਕਤ ਆਪਣੇ ਭਰਾ ਤੇ ਆਪਣੇ ਸਾਲੇ ਦੇ ਨਾਲ ਰਲ ਕੇ ਤੇ ਸਾਲੇ ਦਾ ਦੋਸਤ ਆ ਆਪਣੇ ਅੰਮ੍ਰਿਤਸਰ ਤੋਂ ਉਹ ਤੇ ਉਹ ਅੰਮ੍ਰਿਤਸਰ ਤੋਂ ਉਹਦਾ ਅਗੇ ਇੱਕ ਦੋਸਤ ਜਿਹੜਾ ਹੋਰ ਇਹਨਾਂ ਨੇ ਡਾਕੇ ਨੂੰ ਅੰਜਾਮ ਦਿੱਤਾ ਸੀ ਜਦੋਂ ਕੋਈ ਡਾਕੇ ਵਾਲੀ ਵਾਰਦਾਤ ਦੇ ਵਿੱਚ ਅਸੀਂ ਦੋ ਬੰਦੇ ਮਨਪ੍ਰੀਤ ਮੰਨੂ ਤੇ ਇੱਕ ਪ੍ਰਿੰਸ ਜਿਹੜਾ ਸਾਣਾ ਪ੍ਰਗਤ ਸਿੰਘ ਇਹ ਦੋ ਅਰੈਸਟ ਕਰ ਲਏ ਨੇ ਐਂਡ ਮੋਟਰਸਾਈਕਲ ਜਿਹੜਾ ਜਿਹੜਾ ਜਸਪ੍ਰੀਤ ਗੁੜੇਵਾਲ ਵਾਲਾ ਵਾ ਉਹ ਮੋਟਰਕਲੀ ਮੋਟਰਸਾਈਕਲ ਤੇ ਮੋਬਾਈਲ ਫੋਨ ਤੋਂ ਕੋਹਦੀ ਵਾਰਦਾਤ ਸੀਗਾ ਉਹ ਵੀ ਅ ਇਹਨਾਂ ਦੇ ਹੋਰ ਵੀ ਕੁਝ ਲੰਮੇ ਗੰਦੇ ਜੀ ਹਾਂ ਇਹ ਜਿਹੜਾ ਮਨਪ੍ਰੀਤ ਮੰਨੂ ਹੈ ਇਹਦੇ ਤੇ ਅੱਗੇ ਪਹਿਲੇ ਪੰਜ ਕੇਸ ਆਲਰੇਡੀ ਇੱਥੇ ਪਹਿਲੇ ਰਜਿਸਟਰਡ ਆ ਸਾਰੇ ਲੋਕਾਂ ਖੋਹਾਂ ਤੇ ਚੋਰੀਆਂ ਦੇ ਆਲਰੇਡੀ ਦਰਜ ਨੇ ਆ ਕਿੰਨੇ ਮੈਂ ਬਣੇ ਕੋਈ ਗੱਲ ਇਹ ਜੀ ਹੁਣ ਜਿਹੜੀ ਜਿਹੜੀ ਵਾਰਦਾਤ ਕਲੇਰ ਕਲਾ ਪਿੰਡ ਵਾਲੀ ਵਾਰਦਾਤ ਹੈ ਜਿਹੜੀ ਉਹਦੇ ਵਿੱਚ ਪੰਜ ਮੈਂਬਰ ਸੀਗੇ ਬਾਕੀ ਅਜੇ ਸਾਡਾ ਅਲੀ ਸਟੇਜ ਆ ਪ੍ਰੀਮੀਅਮ ਸਟੇਜਸ ਇਹ ਅੱਗੇ ਹੋਰ ਇਨਵੈਸਟੀਗੇਟ ਕਰਾਂਗੇ ਇਹਨੂੰ ਫਰਦਰ ਕਿ ਹੋਰ ਕੌਣ ਕੌਣ ਨਾਲ ਜੁੜੇ ਆ ਕਿਹੜੇ ਕਿਹੜੇ ਇਹਨਾਂ ਦੇ ਅਸੋਸੀਏਟ ਹੋ ਰਹੇ ਸਕਦੇ ਆ ਉਹ ਅਸੀਂ ਜਲਦੀ ਜਿੱਦਾਂ ਵੀ ਹੋਏਗਾ ਤੁਹਾਨੂੰ ਭੱਲੇ ਹੋਗਾ ਗਵਰ ਨਹੀਂ ਹੋਇਆ ਹਾਂ ਜਿਹੜੇ ਵੈਪਨ ਜਿਹੜੇ ਨੇ ਉਹ ਜਿਹੜਾ ਇਹਦਾ ਸਾਲਾ ਮਨਪ੍ਰੀਤ ਮਨੂ ਦਾ ਜਿਹੜਾ ਸਾਲਾ ਹੈ ਉਹਦੇ ਕੋਲ ਤੇ ਪਲੱਸ ਇਹਦੇ ਸਾਲੇ ਦਾ ਫਰੈਂਡ ਜਿਹੜਾ ਹੈਗਾ ਵਾ ਅੰਮ੍ਰੋਸਾ ਵਾਲਾ ਉਹਨਾਂ ਦੇ ਕੋਲ ਵੈਪਨ ਹੈ ਬੰਦੇ ਆਇਡੈਂਟੀਫਾਈਡ ਹੈ ਪਰ ਅਜੇ ਮੈਂ ਨਾਮ ਤੇ ਉਹਨਾਂ ਨੂੰ ਪੂਰੀ ਡਿਸਕਲੋਜ਼ ਨਹੀਂ ਕਰਾਂਗਾ ਬੰਦੇ ਆਇਡੈਂਟੀਫਾਈਡ ਨੇ ਸਾਨੂੰ ਤੇ ਜਲਦੀ ਅਸੀਂ ਫ